ਮੈਂ ਅਕਸਰ ਕਹਿਣਾ ਹੁੰਦਾ ਜਾ ਕੇ ਇਦਾਂ ਦੇ ਫੰਕਸ਼ਨ ਹੋਣੇ ਬੰਦ ਹੋ ਗਏ ਸੀ ਪੰਜਾਬ ਚੋਂ ਇਸ ਤਰ੍ਹਾਂ ਦੇ ਖੁਸ਼ੀਆਂ ਦੇ ਫੰਕਸ਼ਨ ਪੰਜਾਬ ਚੋਂ ਬੰਦ ਹੋ ਗਏ ਸੀ ਲੋਕ ਉਮੀਦ ਛੱਡ ਚੁੱਕੇ ਸੀ ਸਰਕਾਰੀ ਸਕੂਲਾਂ ਤੋਂ ਉਮੀਦਾਂ ਖਤਮ ਹੋ ਗਈਆਂ ਸੀ ਸਰਕਾਰੀ ਸਕੂਲ ਦਲੀਆ ਖਵਾਉਣ ਵਾਲੀਆਂ ਬਿਲਡਿੰਗਾਂ ਬਣ ਗਈਆਂ ਸੀ ਸਰਕਾਰੀ ਸਕੂਲ ਦਾ ਮਤਲਬ ਕਿ ਬੱਚਾ 9ਵੀਂ 10ਵੀਂ ਤੱਕ ਵੱਡਾ ਹੋ ਜਾਊਗਾ ਉਸ ਤੋਂ ਬਾਅਦ ਦਿਹਾੜੀ ਕਰਿਆ ਕਰੂਗਾ ਬਸ ਗਰੀਬਾਂ ਦੇ ਬੱਚੇ ਪੜ੍ਹਦੇ ਸੀ ਜਿਦੇ ਕੋਲੇ ਥੋੜੀ ਬਹੁਤ ਪਰਮਾਤਮਾ ਦੀ ਕਿਰਪਾ ਸੀ ਉਹ ਪ੍ਰਾਈਵੇਟ ਵੱਲ ਨੂੰ ਲੈ ਕੇ ਜਾਂਦਾ ਸੀ ਆਪਣੇ ਬੱਚੇ ਨੂੰ ਪਰ ਸਿਆਣੇ ਕਹਿੰਦੇ ਆ ਕਿ ਜਿਹੜੇ ਹਿੰਮਤੀ ਹੁੰਦੇ ਨੇ ਉਹ ਹਵਾਵਾਂ ਦੇ ਰੁੱਖ ਬਦਲ ਦਿੰਦੇ ਆ ਬੇ ਹਿੰਮਤੇ ਹੁੰਦੇ ਨੇ ਉਹ ਜਿਹੜੇ ਬੈ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ ਮੰਜ਼ਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫਰਾਂ ਦਾ ਤੁਸੀਂ ਨਕਸ਼ੇ ਬਣਾਏ ਤੁਸੀਂ ਪੱਥਰਾਂ ਦਾ ਸੀਨਾ ਪਾੜ ਕੇ ਉੱਗੇ ਤੇ ਅੱਜ ਮੰਜ਼ਲ ਦੇ ਮੱਥੇ ਤੇ लिखा हो कोई अपना सर्वे नहीं है कि आपे मोह में मिठू बन गए हो नेशनल सर्वे दो साल बाद है। दो हजार सतारा चप्पा उनवें नंबर से मैं इधर सूबे नहीं होने यद मतलब ਜਿਹੜਾ ਯੂਟੀਆਰਟੀ ਜਿਹੜੇ ਹੈਗੇ ਨੇ ਗੋਆ ਦਮਨ ਦੀਵ ਉਹਨਾਂ ਤੋਂ ਵੀ ਥੱਲੇ ਹੋਵਾਂਗੇ ਤੇ ਅੱਜ ਨੰਬਰ 1 ਤੇ ਆ ਸੁਹੇ ਅਚੀਵਮੈਂਟ ਇੱਕ ਦਿਨ ਚ ਨਹੀਂ ਹੋਈ ਜਿਸ ਤਰ੍ਹਾਂ ਕੁਛ ਹੈਡਮਾਸਟਰ ਸਾਹਿਬ ਪ੍ਰਿੰਸੀਪਲ ਸਹਿਬਾਨ ਨੇ ਬੋਲਦੇ ਦੱਸਿਆ ਇਹਦੇ ਪਿੱਛੇ ਮਿਹਨਤ ਲੱਗੀ ਆ ਸੋਨਾ ਜਿਹੜਾ ਉਹ ਸੁਨਿਆਰੇ ਦੀ ਦੁਕਾਨ ਤੇ ਪਿਆ ਬਹੁਤ ਸ਼ਾਨਦਾਰ ਲੱਗਦਾ ਹੈ ਚਮਕਦਾ ਹੈ ਅਲੱਗ ਅਲੱਗ ਐਂਗਲ ਤੋਂ ਤੇ ਲਾਈਟਾਂ ਪੈਂਦੀਆਂ ਪਰ ਉਹ ਸੋਨਾ ਕਿਹੜੀ ਕਿਹੜੀ ਪੱਠੀ ਵਿੱਚ ਦੀ ਨਿਕਲ ਕੇ ਆਇਆ ਹੈ ਇਹ ਨਹੀਂ ਕੋਈ ਦੇਖਦਾ ਸੋ ਇਹ ਜਿਹੜਾ ਪੱਠੀਆਂ ਵਿੱਚ ਦੀ ਸੋਨਾ ਕੱਢ ਕੇ ਤੁਸੀਂ ਅੱਜ ਪੰਜਾਬ ਦੇ ਮੱਥੇ ਤੇ ਚਮਕਾਇਆ ਹੈ ਇਹਦੇ ਵਾਸਤੇ ਮੈਂ ਤੁਹਾਡੇ ਲਈ ਧੰਨਵਾਦ ਤੁਸੀਂ ਨੇਸ਼ਨ ਬਿਲਡਰ ਉਹ ਕੌਮ ਦੇ ਨਿਰਮਾਤਾ ਕਿਹਾ ਜਾਂਦਾ ਹੈ ਟੀਚਰਾਂ ਨੂੰ ਬਹੁਤ ਵੱਡੀ ਇੱਜ਼ਤ ਦਿੱਤੀ ਜਾਂਦੀ ਹੈ ਇੱਕ ਟੀਚਰ ਨੂੰ ਔਰ ਸਭ ਤੋਂ ਵੱਧ ਖੁਸ਼ੀ ਮਾਲੀ ਨੂੰ ਉਸ ਵੇਲੇ ਹੁੰਦੀ ਹੈ ਜਦੋਂ ਉਹਦਾ ਹੱਥੀ ਲਾਇਆ ਹੋਇਆ ਬੂਟਾ ਫਲ ਜਾਂ ਫੁੱਲ ਦੇਣ ਲੱਗ ਜਾਵੇ ਸੋ ਤੁਹਾਡੇ ਹੱਥੀ ਲਾਏ ਹੋਏ ਬੂਟੇ ਹੁਣ ਫਲ ਤੇ ਫੁੱਲ ਦਿੰਦੇ ਨੇ ਤਾਂ ਤੁਹਾਨੂੰ ਮੇਰੇ ਖਿਆਲ ਚ ਤੁਸੀਂ ਵੀ ਸ਼ਾਇਦ ਇੱਕ ਸ਼ਬਦਾਂ ਦੇ ਵਿੱਚ ਹਾਲਾਂਕਿ ਤੁਸੀਂ ਸ਼ਬਦਾਂ ਦੇ ਜਾਦੂਗਰ ਹੋ ਪਰ ਤੁਸੀਂ ਵੀ ਸ਼ਾਇਦ ਸ਼ਬਦਾਂ ਪੱਖੋਂ ਵਿਹੋਣੇ ਰਹਿ ਜਾਓਗੇ ਕਿ ਅਸੀਂ ਇਸ ਖੁਸ਼ੀ ਨੂੰ ਕਿਵੇਂ ਬਿਆਨ ਕਰੀਏ ਕਿ ਪੰਜਾਬ ਜਿਹੜਾ ਉਹ ਨੈਸ਼ਨਲ ਸਰਵੇ ਦੇ ਵਿੱਚ ਨੰਬਰ 1 ਆਇਆ ਹੈ ਔਰ ਨੰਬਰ 1 ਵੀ ਬਾਈ ਫਾਰ ਕੋਈ ਨਹੀਂ ਹੈਗਾ ਵੀ 1% ਨਾਲ 2% 14 14% 15 15% 17 17% ਨਾ ਆਇਆ ਅਬਦੁਲ ਕਲਾਮ ਜੀ ਨੇ ਲਿਖਿਆ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਰਾਤ ਨੂੰ ਨੀਂਦ ਚਾਉਂਦੇ ਨੇ ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ ਸੋ ਤੁਹਾਡਾ ਜਿਹੜਾ ਸੁਪਨਾ ਸੀ ਕਿ ਪੰਜਾਬ ਨੂੰ ਨੰਬਰ 1 ਬਣਾਉਣਾ ਹੈ ਜਿਸ ਤਰ੍ਹਾਂ ਮਨੀਸ਼ ਜੀ ਨੇ ਕਿਹਾ ਕੋਈ ਸਕੂਲ ਨੂੰ ਨੰਬਰ ਬਣਾਉਣ ਬਣ ਬਣਾਉਣਾ ਕੋਈ ਖਾਸ ਗੱਲ ਨਹੀਂ ਇੱਕ ਜ਼ਿਲ੍ਹੇ ਨੂੰ ਨੰਬਰ 1 ਬਣਾਉਣਾ ਕੋਈ ਹੋ ਜਾਂਦੀ ਹੈ ਮਿਹਨਤ ਇੰਨੀ ਪਰ ਇੱਕ ਸੂਬੇ ਨੂੰ ਨੰਬਰ 1 ਬਣਾਉਣਾ ਇਹ ਸੱਚੀ ਮੁੱਚੀ ਜਾਗਦੀਆਂ ਅੱਖਾਂ ਦਾ ਸੁਪਨਾ ਲੱਗਦਾ ਨਹੀਂ ਤਾਂ ਸਰਕਾਰੀ ਸਕੂਲਾਂ ਬਾਰੇ ਇਹ ਹੀ ਮਸ਼ਹੂਰ ਸੀਗਾ ਕਿ ਹੈਡਮਾਸਟਰ ਵਿਚਾਰਾ ਮਿੱਡੇ ਮੀਲ ਚ ਇੱਕ ਅਦਾ ਮਾਸਟਰ ہائی سکول رجسٹر لے کے گیا ہوا ہے کیونکہ میں کیچن ਦਾ بیٹا ਮੈਨੂੰ ਪਤਾ ਹੈ 2 ਦੀ ਡਿਊਟੀ ਜਨਗਣਨਾ ਤੇ 3 ਨੂੰ ਕਰੋਨਾ ਵਾਲੇ پاسے ਲਾ ਰੱਖਿਆ ਹੈ مطلب پڑھائی ਵਾਲੇ ਕੰਮ ਤੋਂ ਬਿਨਾਂ ਬਾਕੀ ਸਾਰੇ ਕੰਮ ਲੈਂਦੇ ਸੀਗੇ ਪਰ ਦਿੱਲੀ ਦੇ ਵਿੱਚ ਅਰਵਿੰਦ केजरीवाल ਜੀ ਸਰਕਾਰ ਨੇ ਫੈਸਲਾ ਕੀਤਾ ٹیچਰਾਂ ਤੋਂ ਪੜਾਈ ਤੋਂ ਬਿਨਾ ਹੋਰ ਕੋਈ ਕੰਮ ਨਹੀਂ ਲੈਣਾ ਸਿਰਫ ਉਹਨਾਂ ਦਾ ਪੜਾਈ ਤੇ ਕਨਸੈਂਟਰੇਸ਼ਨ ਚਾਹੀਦਾ ਬਸ ਪੰਜਾਬ ਦੇ ਵਿੱਚ ਵੀ ਇਹੀ ਫੈਸਲਾ ਲਿਆ ਗਿਆ ਪੜਾਈ ਤੋਂ ਬਿਨਾ ਹੋਰ ਕੋਈ ਕੰਮ ਨਹੀਂ ਲੈਣਾ ਕੋਈ ਫਿਊਜ ਉੜ ਗਿਆ ਕੋਈ ਟੂਟੀ ਖਰਾਬ ਹੋ ਗਈ ਕੋਈ ਪੱਖਾ ਖਰਾਬ ਹੋ ਗਿਆ ਉਹਦੇ ਵਾਸਤੇ ਕੈਂਪਸ ਮੈਨੇਜਰ ਰੱਖ ਕੇ ਦੇਵਾਂਗੇ ਤੁਹਾਨੂੰ ਤੁਹਾਡਾ ਹੈਡਮਾਸਟਰ ਦਾ ਕੰਮ ਪ੍ਰਿੰਸੀਪਲ ਦਾ ਕੰਮ ਸੁਪਰਵਾਈਜ਼ਨ ਕਰਨਾ ਹੈ ਕਿ ਕੋਈ ਪੜਾਈ ਪੱਖੋਂ ਤਾਂ ਨਹੀਂ ਕੰਮੀ ਚੱਲ ਰਹੇ ਪੇਰੈਂਟ ਟੀਚਰ ਮੀਟਿੰਗ ਕਦੇ ਸਰਕਾਰੀ ਸਕੂਲਾਂ 'ਚ ਸੁਣਿਆ ਸੀ ਪੇਰੈਂਟ-ਟੀਚਰ ਮੀਟਿੰਗ ਮੈਨੂੰ ਕਿਸੇ ਨੇ ਪੁੱਛ ਲਿਆ ਮੈਂ ਕਿਤੇ ਸਕੂਲ ਦੇ ਫੰਕਸ਼ਨ 'ਚ ਗਿਆ ਮੈਨੂੰ ਕਹਿੰਦੇ ਜੀ ਤੁਹਾਡੀ ਪੇਰੈਂਟ-ਟੀਚਰ ਮੀਟਿੰਗ 'ਚ ਕੀ ਹੁੰਦਾ ਸੀ ਮੈਂ ਕਿਹਾ ਬੇਟਾ ਸਾਡੇ ਤਾਂ ਪੇਰੈਂਟ-ਟੀਚਰ ਮੀਟਿੰਗ ਉਹਦੀ ਹੁੰਦੀ ਸੀ ਜਾਂ ਕਿਸੇ ਨੂੰ ਕੁੱਟ ਦਿੰਦੇ ਸੀ ਜਾਂ ਕਿਸੇ ਤੋਂ ਕੁੱਟ ਖਾ ਲੈਂਦੇ ਸੀ ਫਿਰ ਹੈਡਮਾਸਟਰ ਕਹਿੰਦੇ ਬਾਪੂ ਨੂੰ ਬੁਲਾ ਕੇ ਲਿਆ ਬਸ ਉਹ ਉਹਦੇ ਬਾਪੂ ਤਰ ਦਿੰਦਾ ਸੀ ਦੋ ਤਿੰਨ ਕਰੇ ਜਾ ਕੇ ਮਾਂ ਤਰ ਦਿੰਦੀ ਸੀ ਦੋ ਤਿੰਨ ਵੀ ਤੇਰਾ ਲੰਬਾ ਆ ਗਿਆ ਸਾਡੀ ਤਾਂ ਇੰਨੀ ਕਿ ਪੇਰੈਂਟ ਪੇਰੈਂਟ ਟੀਚਰ ਮੀਟਿੰਗ ਹੁੰਦੀ ਸੀ ਜੀ ਹੁਣ ਪੇਰੈਂਟ ਟੀਚਰ ਮੀਟਿੰਗ ਦੇ ਵਿੱਚ ਰਿਕਸ਼ੇ ਵਾਲਾ ਵੀ ਆ ਕੇ ਪੁੱਛਦਾ ਕਿ ਮੇਰਾ ਬੱਚਾ ਕੀ ਪੜ ਰਿਹਾ ਹੈ ਉਹ ਕਿਹੜੇ ਸਬਜੈਕਟ ਚ ਕਮਜ਼ੋਰ ਹੈ ਕਿਹੜੇ ਚ ਵਧੀਆ ਟੀਚਰ ਨੂੰ ਪਤਾ ਲੱਗ ਰਿਹਾ ਹੈ ਕਿ ਜਿਹੜਾ ਬੱਚਾ ਹੈ ਜਿਹਨੂੰ ਮੈਂ ਪੜਾ ਕੇ ਭੇਜਦਾ ਉਹ ਸਕੂਲ ਤੋਂ ਬਾਅਦ ਕਿਹੜੀ ਸੰਗਤ ਦੇ ਵਿੱਚ ਜਾ ਰਿਹਾ ਹੈ ਇਹਦੇ ਨਾਲ ਮਾਪਿਆਂ ਦਾ ਤੇ ਅਧਿਆਪਕਾਂ ਦਾ ਆਪਸ ਦੇ ਵਿੱਚ ਸਹਿਯੋਗ ਵਧਿਆ ਤਾਲਮੇਲ ਵਧਿਆ ਇਹ ਚੀਜ਼ਾਂ ਤੁਸੀਂ ਹੋਰ ਵੀ ਅੱਗੇ ਜਾ ਕੇ ਬੱਚਿਆਂ ਨੂੰ ਸਿਖਾਉਣੀਆਂ ਨੇ ਕਿ ਭਾਈ ਆਹ ਜ਼ਿੰਦਗੀ ਹੈ ਥੋੜਾ ਜਿਹਾ ਹੁਣ ਟਫ ਲਾਈਫ ਥੋੜੀ ਜੀ ਬਚਪਨ ਟਫ ਹੋ ਜਾਊਗਾ ਤਾਂ ساری ਜ਼ਿੰਦਗੀ ਸੌਖੀ ਹੋ ਜਾਊਗੀ ਜੇ ਹੁਣ ਥੋੜਾ ਜਿਹਾ ਸ਼ਰਾਰਤਾਂ ਕਰ ਲੋਗੇ ਤਾਂ ساری ਜ਼ਿੰਦਗੀ ਔਖੀ ਹੋ ਜਾਊਗੀ ਬਾਅਦ ਦੇ ਵਿੱਚ ਪਛਤਾਈ ਜਾਓਗੇ ਹੁਣ ਅੰਗਰੇਜ਼ੀ ਵਾਲੇ ਮਾਟਰ ਜੀ ਖੜੇ ਹੋਗੇ ਜੀ ਤੇ ਅਸੀਂ ਤਾਂ ਅੰਗਰੇਜ਼ੀ ਵਾਲੇ ਮਾਸਟਰਾਂ ਬਾਰੇ ਕੋਈ ਬਹੁਤੇ ਵਧੀਆ ਵਿਚਾਰ ਰੱਖਦੇ ਹੀ ਨਹੀਂ ਅਸੀਂ ਤਾਂ ਇਹੀ ਦੁਆ ਕਰਦੇ ਸੀ ਵੀ ਅੰਗਰੇਜ਼ੀ ਵਾਲੀ ਭੈਣ ਜੀ ਨੂੰ ਤਾਪ ਚੜ ਜਾਏ ਸੁਣਿਆ ਸੀਗਾ ਵੀ ਬੱਚਿਆਂ ਦੀ ਰੱਬ ਸੁਣਦਾ ਪਰ ਇਹ ਗੱਲ ਵੀ ਗਲਤ ਸਾਹਤ ਹੋਈ ਕਦੇ ਤਾਂ ਆਪ ਨਹੀਂ ਚੜਿਆ ਸਭ ਤੋਂ ਪਹਿਲਾਂ ਆ ਜਾਂਦੀ ਸੀ ਉਹ ਸੋ ਡਰਦੇ ਹੁੰਦੇ ਸੀ ਸਕੂਲ ਜਾਣ ਤੋਂ ਜਦੋਂ ਸਕੂਲ ਆਫ ਹੈਪੀਨੈਸ ਦੇ ਪ੍ਰਿੰਸੀਪਲ ਸਾਹਿਬ ਨੇ ਕਿਹਾ ਕਿ ਹੁਣ ਸਕੂਲ ਤੋਂ ਜਦੋਂ ਘਰ ਨੂੰ ਜਾਂਦੇ ਆ ਉਦੋਂ ਕਹਿੰਦੇ ਅਸੀਂ ਨਹੀਂ ਜਾਣਾ ਕਰੇ ਇਸ ਤਰ੍ਹਾਂ ਦਾ ਮਾਹੌਲ ਮਿਲਣ ਲੱਗ ਗਿਆ ਬਿਲਕੁਲੀ ਰਿਵਰਸ ਹੋ ਗਿਆ ਜੀ ਇਹ ਬਹੁਤ ਵੱਡੀ ਗੱਲ ਹੈ ਇਹ ਬਹੁਤ ਵੱਡੀ ਗੱਲ ਹੈ ਮੈਂ ਕਿਤੇ ਕਹਿ ਬੈਠਾ ਕੇਜਰੀਵਾਲ ਸਾਹਿਬ ਕਿਉਂਕਿ ਮੇਰੇ ਸਾਹਮਣੇ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਉਹ ਸਾਰੇ ਕਨਵੈਂਟੇਰੀਅਨ ਨੇ ਸੌਰੀ ਕਨਵੈਂਟ ਸਕੂਲਾਂ ਚ ਪੜੇ ਹੋਏ ਨੇ ਮੈਂ ਅੰਕਲ ਸਰਕਾਰੀ ਅਨਸਰ ਹੁਣ ਜਿਹੜੇ ਸਰਕਾਰੀਅਨ ਨੇ ਉਹਨਾਂ ਕੋਲ ਬੇਸ ਬਹੁਤ ਹੁੰਦਾ ਜੀ ਉਹਨਾਂ ਨੂੰ ਤਾਂ ਬਚਾਰਨ ਪੰਜਾਬੀ ਨਹੀਂ ਆਉਂਦੇ ਉਹ ਤਾਂ ਪੰਜਾਬੀ ਪੰਜਾਬੀ ਚ ਹੁਣ ਚ ਜਾਂਦੇ ਆ ਹਨਾ ਕਿਉਂਕਿ ਉਹਨਾਂ ਨੂੰ 6ਵੀਂ ਚ ਪੰਜਾਬੀ ਲੱਗਦੀ ਹੈ 10ਵੀਂ ਚ ਸਮਝ ਲੱਗਦੀ ਹੈ ਤੇ ਵਿਧਾਨ ਸਭਾ ਚ ਵੀ ਇਹੀ ਹੁੰਦਾ ਪੰਗਾ ਵੀ ਪੰਜਾਬੀ ਬੋਲ ਉਹਨੂੰ ਪੰਜਾਬੀ ਪਤਾ ਨਹੀਂ ਜਦੋਂ ਉਹਨਾਂ ਨੇ ਝੂਠ ਬੋਲਣਾ ਹੋਵੇ ਅੰਗਰੇਜ਼ੀ ਚ ਹੋ ਜਾਂਦੇ ਨੇ ਉਹ ਮੈਂ ਮੈਂ ਕਿਤੇ ਕਹਿ ਬੈਠਾ ਪੱਤਰਕਾਰਾਂ ਚ ਮੈਂ ਕਿਹਾ ਵੀ ਜਿਹੜੇ ਸਰਕਾਰੀ ਸਕੂਲ ਨੇ ਉਹ ਪਰਸਨੈਲਿਟੀ ਡਵੈਲਪਮੈਂਟ ਦਾ ਸਭ ਤੋਂ ਵਧੀਆ ਜ਼ਰੀਆ ਨੇ ਪਰਸਨੈਲਿਟੀ ਡਵੈਲਪਮੈਂਟ ਹੁੰਦੀ ਹੈ ਉਹ ਕਹਿੰਦੇ ਵੀ ਕਿਵੇਂ ਮੈਂ ਕਿਹਾ ਵੀ ਗਵਰਨਮੈਂਟ ਸਕੂਲ ਜਿਹੜੇ ਨੇ ਉਹ ਨਾ ਨਹੀਂ ਸਿਖਾ ਸਕਦੇ ਜਿੰਨਾ ਸਰਕਾਰੀ ਸਿਖਾਉਂਦੇ ਆ ਕਹਿੰਦੇ ਜੀ ਕਿਵੇਂ ਜੀ ਉੱਥੇ ਤਾਂ ਟੀਚਰ ਹੀ ਹੈ ਨਹੀਂ ਉੱਥੇ ਤਾਂ ਫਰਨੀਚਰ ਹੀ ਹੈ ਨਹੀਂ ਉਸਤਾ ਨਹੀਂ ਉੱਥੇ ਉਹ ਨਹੀਂ ਮੈਂ ਕਹੀ ਗੱਲ ਸੁਣੋ ਸਭ ਤੋਂ ਪਹਿਲਾਂ ਸਰਕਾਰੀ ਸਕੂਲ ਡਿਸੀਜਨ 메ਕਿੰਗ ਪਾਵਰ ਸਿਖਾਉਂਦਾ ਹੈ। ਵੀ ਘਰੋਂ ਸਕੂਲ ਨੂੰ ਤਾਂ ਚੱਲ ਪੇ। ਸਕੂਲ ਜਾਣਾ ਜਾਂ ਨਾ। ਕਿੱਡਾ ਵੱਡਾ ਫੈਸਲਾ ਸਰ ਬਹੁਤ ਵੱਡਾ ਫੈਸਲਾ ਸਰ। ਕਿਉਂਕਿ ਉੱਥੇ ਕਿਹੜਾ ਘਰੇ ਫੋਨ ਆਉਣਾ ਹੈ। ਵੀ ਥੋੜਾ ਬੱਚਾ ਨਹੀਂ ਆਇਆ ਸਰਕਾਰਾ ਪ੍ਰਾਈਵੇਟ ਤੋਂ ਫੋਨ ਆ ਜਾਂਦਾ ਸਰ ਵੀ ਥੋੜਾ ਬੱਚਾ ਨਹੀਂ ਆਇਆ ਅੱਜ। ਚਲੋ ਫੈਸਲਾ ਲੈ ਲਿਆ ਵੀ ਚਲੇ ਜਾਨੇ ਚਲ ਫਿਰ ਅੱਗੇ ਜਾ ਕੇ ਇੱਕ ਹੋਰ ਫੈਸਲਾ ਲੈਣਾ ਹੈ ਅੱਧੀ ਛੁੱਟੀ ਵੇਲੇ ਭੱਜਣਾ ਹੈ ਜੱਥੇਵੇਂ ਪੀੜ ਚ ਭੱਜੀਏ ਬੜਾ ਵੱਡਾ ਫੈਸਲਾ ਜੀ ਫੇਰ ਸਰਕਾਰੀ ਸਕੂਲ ਜਿਹੜੇ ਨੇ ਰਾਜਨੀਤੀ ਸਿਖਾਉਣ ਚ ਸਭ ਤੋਂ ਵੱਡਾ ਜ਼ਰੀਆ ਨੇ ਇਸੇ ਕਰਕੇ ਆ ਫੇਲ ਨੇ ਕਨਵੈਂਟੇਰੀਅਨ ਸਰਕਾਰੀ ਸਕੂਲੇ ਸਿਖਾਉਂਦਾ ਹੈ ਕਿ ਜਦੋਂ ਭੱਜਣਾ ਹੈ ਕੱਲਿਆਂ ਨੇ ਭੱਜਣਾ ਹੈ ਜਾਂ ਪੰਜ ਸੱਤ ਬੰਦਿਆਂ ਨੂੰ ਨਾਲ ਲੈ ਕੇ ਭੱਜੀਏ ਗੁਰਪਤਾ ਬਣਾਈਏ ਨਾ ਇੱਕ ਉਸ ਤੋਂ ਬਾਅਦ ਫਿਰ ਫੈਸਲਾ ਲੈਣਾ ਹੈ ਵੀ ਸਾਰੀ ਛੁੱਟੀ ਵੇਲੇ ਲੜਨਾ ਕਿਹਦੇ ਨਾਲ ਫਿਰ ਇਹ ਵੀ ਦੇਖਣਾ ਹੈ ਉਹਦੇ ਨਾਲ ਬੰਦੇ ਕਿੰਨੇ ਨੇ ਫਿਰ ਇਹ ਵੀ ਦੇਖਣਾ ਜੇ ਉਹਦੇ ਨਾਲ ਬੰਦੇ ਵੱਧ ਨੇ ਭੱਜਣਾ ਕਿੱਧਰ ਦੀਏ ਐਦੂੰ ਵੱਡੇ ਕੋਈ ਪਰਸਨੈਲਿਟੀ ਡਿਵੈਲਪਮੈਂਟ ਦੀ ਕਲਾਸ ਕਿਤੇ ਲੱਗ ਸਕਦੀ ਹੈ ਜਨਾਬ ਉੱਤੋਂ ਹੁਣ ਤੁਸੀਂ ਨੰਬਰ ਵੀ ਦਵਾਉਣ ਲੱਗ ਗਏ ਇਹ ਤਾਂ ਇਹ ਤਾਂ ਬਈ ਸੋਨਾ ਬਣ ਕੇ ਨਿਕਲਣਗੇ ਜਿਹੜੇ ਤੁਹਾਡੇ ਪੜਾਏ ਹੋਏ ਨੇ ਹੁਣ ਤਾਂ ਸੋ ਇਸੇ ਤਰ੍ਹਾਂ ਹੱਸਦੇ ਖੇਡਦੇ ਬੱਚਿਆਂ ਨੂੰ ਪੜਾਓ ਉਹਨਾਂ ਨੂੰ ਜ਼ਿੰਦਗੀ ਦੀਆਂ ਸਚਾਈਆਂ ਸਿਖਾਓ ਉਹਨਾਂ ਨੂੰ ਇਹੋ ਜਿਹੀਆਂ ਕਹਾਣੀਆਂ ਦੱਸੋ ਸਾਡੇ ਗੁਰੂਆਂ ਦੀਆਂ ਸਾਡੇ ਛੋਟੇ ਸਾਹਿਬਜ਼ਾਦਿਆਂ ਦੀਆਂ ਛੋਟੇ-ਛੋਟੀਆਂ ਉਮਰਾਂ ਚ ਕਿਵੇਂ ਕੁਰਬਾਨੀਆਂ ਕਿਵੇਂ ਉਹਨਾਂ ਨੇ ਧਰਮ ਹਿੱਤ ਸੀਸ ਦਿੱਤੇ ਦੀਵਾਰਾਂ ਚ ਜਨਵਾਏ ਗਏ ਸਾਰਾ ਦੱਸੋ ਆਪਣਾ ਕਲਚਰ ਪਤਾ ਹੀ ਨਹੀਂ ਸੰਤ ਦੱਸੇ ਹੀ ਨਹੀਂ ਪੜਾਇਆ ਹੀ ਕੁਝ ਹੋਰ ਜਾਂਦਾ ਸੰਤਾਂ ਢਾਕੀਏ ਰੱਖਣੇ ਸੀ ਕਿਸੇ ਡਾਕੀਆਂ ਦੀ ਪੋਸਟਾਂ ਨਿਕਲੀਆਂ ਬੰਦਾ ਸਿਲੈਕਟ ਹੋ ਗਿਆ ਸਾਰੀਆਂ ਕੁਆਲਿਫੀਕੇਸ਼ਨਸ ਪੂਰੀਆਂ ਕਰਦਾ ਸੀ ਉਹਨੂੰ ਕਹਿੰਦੇ ਬਸ ਆਖਰੀ ਇੰਟਰਵਿਊ ਹੈ ਬਾਕੀ ਤਾਂ ਤੂੰ ਸਿਲੈਕਟ ਹੋ ਗਿਆ ਕਹਿੰਦੇ ਅੱਛਾ ਕਹਿੰਦਾ ਦੱਸੋ ਜੀ ਚੰਦ ਤੋਂ ਧਰਤੀ ਤੱਕ ਦੀ ਦੂਰੀ ਕਿੰਨੀ ਹੈ ਉਹ ਕਹਿੰਦਾ ਜੀ ਜੇ ਇਸ ਰੂਟ ਤੇ ਚਿੱਠੀਆਂ ਭੰਡਣੀਆਂ ਫਿਰ ਮੇਰਾ ਜਵਾਬ ਹੈ ਜੀ ਯਾਰ ਉਹ ਤੋ ਕੁਝ ਹੋਰ ਪੁੱਛ ਲੋ ਵੀ ਸੰਗਰੂਰ ਤੋਂ ਸੁਨਾਮ ਤੱਕ ਦੂਰੀ ਕਿੰਨੀ ਹੈ ਸੁਨਾਮ ਤੋਂ ਟੋਂਗਾ ਕਲਾਰਾਂ ਕਿੰਨਾ ਪੈਂਦਾ ਹੈ ਹੈ ਨਾ ਹੋਰ ਹੀ ਕੁਛ ਪੜਾਈ ਜਾਂਦੇ ਆ a2+b2+2ab ਇਹ ਫਾਰਮੂਲਾ ਵਰਤ ਕੇ ਆਪਾਂ ਕਦੇ ਕੇਲੇ ਖਰੀਦੇ ਆ ਜ਼ਿੰਦਗੀ ਚ ਕੰਮ ਆਉਣ ਵਾਲੀਆਂ ਚੀਜ਼ਾਂ ਤਾਂ ਪੜਾਓ ਨਾ ਅੱਜ ਕੱਲ ਪੜਾਈ ਜਿਹੜੀ ਆ ਉਹ ਜ਼ਿੰਦਗੀ ਚ ਕੰਮ ਆਉਣ ਵਾਲੀ ਪੜਾਈ ਜਾਂਦੀ ਹੈ ਤਾਈਓ ਬੱਚਿਆਂ ਚ ਕੌਨਫੀਡੈਂਸ ਵੱਧ ਗਿਆ ਕਿ ਹਾਂ ਯਾਰ ਉਹੀ ਗੱਲਾਂ ਨੇ ਜਿਹੜੀਆਂ ਮੇਰੀ ਜ਼ਿੰਦਗੀ ਚ ਕੰਮ ਆਉਣਗੇ ਸੋ ਸਕਿੱਲ ਡਵੈਲਪਮੈਂਟ ਤੇ ਅੱਜ ਧਿਆਨ ਦਿੱਤਾ ਜਾ ਰਿਹਾ ਹੈ ਕੁਝ ਸਿਖਾਈਏ ਕਿਤਾਬੀ ਕੀੜੇ ਨਾ ਬਣਾਈਏ ਇੱਕ ਸਾਤ ਸੀਗਾ ਡੇਰੇ ਤੇ ਬੈਠਾ ਸੀ ਉਹਦੇ ਕੋਲੇ ਰੇਅਰੈਸਟ ਆਫ ਰੇਅਰ ਨਸਲ ਦਾ ਕੋੜਾ ਸੀ ਆਪਦੇ ਬੱਚਿਆਂ ਨੂੰ ਜਰੂਰ ਸੁਣਾਇਓ ਕਹਾਣੀ ਛੋਟੀ ਜੀ ਕਹਾਣੀ ਡਾਕੂਆਂ ਨੂੰ ਪਤਾ ਲੱਗ ਗਿਆ ਕਿ ਬਾਬੇ ਕੋਲੇ ਬਹੁਤ ਰੇਅਰੈਸਟ ਆਫ ਰੇਅਰ ਨਸਲ ਦਾ ਕੋੜਾ ਹੈ ਉਹ ਜਿਹੜਾ ਡਾਕੂਆਂ ਦਾ ਸਰਦਾਰ ਸੀ ਉਹ ਕਹਿੰਦਾ ਯਾਰ ਖੂਨ ਖਰਾਬ ਬਕਾਨੂ ਕਰਨੇ ਸੰਤ ਫਕੀਰ ਬੰਦਾ ਹੈ ਰੇਟ ਪੁੱਛ ਲੋ ਇਹ ਤੋਂ ਕਿੰਨੇ ਦਾ ਵੇਚਦਾ ਹੈ ਕੋੜਾ ਖਰੀਦ ਲੋ ਦੋ ਬੰਦੇ ਭੇਜਤੇ ਉਹ ਕਹਿੰਦੇ ਬਾਬਾ ਜੀ ਆਹ ਜਿਹੜਾ ਚਿੱਟੇ ਰੰਗ ਦਾ ਕੋੜਾ 50 ਲੱਖ ਰੁਪਇਆ ਲੈਣਾ ਇਹਦਾ ਉਹ ਕਹਿੰਦਾ ਬੇਟਾ ਮੈਂ ਤਾਂ ਵੇਚਣਾ ਨਹੀਂ ਮੈਂ ਤਾਂ ਛੋਟਾ ਬਛੇਰਾ ਸੀ ਜਦੋਂ ਉਹਨੂੰ ਪਾਲਿਆ ਸੀ ਉਹ ਕਹਿੰਦੇ ਬਾਬਾ ਜੀ 70 ਲੱਖ ਤੇ ਨਵੇੜੀ ਇਹ ਗੱਲ ਉਹ ਕਹਿੰਦਾ ਬੇਟਾ ਮੈਂ ਵੇਚਣਾ ਹੀ ਨਹੀਂ ਜਦੋਂ ਤੁਸੀਂ ਰੇਟ ਕਾਦੇ ਵਾਤੇ ਦੱਸੀਏ। ਚੱਲ ਕਹਿੰਦਾ ਕੋਈ ڈاکੂ ਬਗੇਲ ਸਿੰਘ ਵੱਲੋਂ ਆਏ ਹੋਏ ਆ। ਕਰੋੜ ਤੇ ਗੱਲ ਨਿਪਟ ਗਈ। ਉਹ ਕਹਿੰਦਾ ਬੇਟਾ ਮੈਂ ਵੇਚਣਾ ਹੀ ਨਹੀਂ ਜਦੋਂ। ਤੁਸੀਂ ਫੇਰ ਗੱਲਾਂ ਕਰੀ ਜਾਂਦੇ। ਉਹ ਚਲੇ ਗਏ। ਉਹਨੇ ਜਾ ਕੇ ਦੱਸਤਾ ਕਹਿੰਦਾ ਇਸ ਤੱਕ ਕਰੋੜ ਰੁਪਈਆ ਲਾਤਾ ਸੀ ਪਰ ਵੇਚਦਾ ਨਹੀਂ। ਕਹਿੰਦਾ ਠੀਕ ਆ ਕੋਈ ਨਹੀਂ ਸਾਦਾ ਸੰਤਾਂ ਦਾ ਸੁਭਾਅ ਹੁੰਦਾ। ਚੌਥੇ ਦਿਨ ਉਹ ਹੀ ਬਾਬਾ ਘੋੜੇ ਤੇ ਚੜ ਕੇ ਸ਼ਹਿਰ ਵੱਲ ਨੂੰ ਜਾ ਰਿਹਾ ਸੀ। ਇੱਕ ਬਜ਼ੁਰਗ ਸੋਟੀ ਨਾਲ ਤੁਰਿਆ ਜਾਂਦਾ ਸੀ ਪਾਟੀ ਜੀ ਲੋਈ ਲਈ ਹੋਈ ਸੀ ਕੁੱਬਾ ਹੋ ਕੇ ਤੁਰ ਰਿਹਾ ਸੀ ਬਿਮਾਰ ਸੀ ਬਹੁਤ ਹੌਲੀ ਤੁਰ ਰਿਹਾ ਸੀ ਪੈਰ ਖਿੱਚ ਖਿੱਚ ਕੇ ਕੜੀਸ ਕੜੀਸ ਕੇ ਤੁਰ ਰਿਹਾ ਸੀ ਅੰਨਾ ਸੀ ਉਹ ਕਹਿੰਦਾ ਵੀ ਮੈਨੂੰ ਅੱਖਾਂ ਤੋਂ ਤਾਂ ਨਹੀਂ ਦਿਖਦਾ ਕੰਨਾਂ ਤੋਂ ਸੁਣਦਾ ਕੋਈ ਘੋੜ ਸਵਾਰ ਸ਼ਹਿਰ ਵੱਲ ਨੂੰ ਜਾ ਰਿਹਾ ਹੈ ਜੇ ਕਿਤੇ ਮੈਨੂੰ ਲੈ ਜਾਏ ਤਾਂ ਮੈਂ ਭੱਜ ਸਕਦਾ ਨਹੀਂ ਮੈਨੂੰ ਲੱਗਦਾ ਨਹੀਂ ਮੈਂ ਇਸ ਸ਼ਹਿਰ ਪਹੁੰਚੂਗਾ ਮੈਂ ਬਿਮਾਰ ਹਾਂ ਮੈਂ ਰਾਜੀ ਕਿਤੇ ਡਿਗਡਕ ਕੇ ਮਰ ਜਾਊਗਾ ਸਾਧੂ ਸੰਤ ਬੰਦੇ ਇਨਸਾਨੀਅਤ ਦੇ ਹਮੇਸ਼ਾ ਹੀ ਪੱਖਚ ਰਹੇ ਉਹ ਕਹਿੰਦੇ ਬਾਬਾ ਜੀ ਕੋਈ ਗੱਲ ਨਹੀਂ ਮੈਂ ਉਤਰ ਜਾਣਾ ਤੁਸੀਂ ਪਹਿਲਾਂ ਬੈਠੋ ਫਿਰ ਮੈਂ ਪਿੱਛੇ ਬੈਠੂੰਗਾ ਉਹਨੇ ਬਾਬਾ ਜੀ ਨੂੰ ਸਾਰਾ ਦੇ ਕੇ ਕੋੜੇ ਤੇ ਬਿਠਾ ਲਿਆ ਆ ਆਵਾਜ ਚੜਨੀ ਲੱਗਿਆ ਸੀ ਬਾਬਾ ਜੀ ਨੇ ਮਾਰੀ ਕੋੜੇ ਦੇ ਅੱਡੀ ਕੋੜਾ 100 ਦੀ ਸਪੀਡ ਤੇ ਗਿਆ ਉਹ 50 ਮੀਟਰ ਜਾ ਕੇ ਕੋੜੇ ਦੀ ਬਾਗ ਫੜ ਕੇ ਇਧਰ ਨੂੰ ਮੂੰਹ ਕਰਕੇ ਬਾਬੇਵਾਲ ਨੂੰ ਕਹਿੰਦਾ ਗੱਲ ਸੁਣੋ ਸਾਰਾ ਤੈਨੂੰ ਕਿਹਾ ਸੀ ਨਾ ਕਰੋੜ ਰੁਪਿਆ ਲੈ ਲੈ ਨਹੀਂ ਬੱਚਾ ਨਾ ਤੂੰ ਕੋਈ ਬਿਮਾਰ ਬਮੂਰ ਨਹੀਂ ਮੈਂ ਕੋਈ ਬੁੜਾ ਬਾੜਾ ਨਹੀਂ ਮੈਂ ਕੋਈ ਕੁੱਬਾ ਕੱਬਾ ਨਹੀਂ ਮੈਂ ਮੈਂ ਉਹ ਸੇ ਬਗੇਲ ਸਿੰਘ ਦਾ ڈاکੂ ਆ ਹੁਣ ਤੈਨੂੰ ਨਾ ਘੋੜਾ ਮਿਲਣਾ ਨਾ ਤੈਨੂੰ ਕਰੋੜ ਰੁਪਿਆ ਮਿਲਣਾ ਠੀਕ ਰਿਹਾ ਹੁਣ ਉਹ ਕਹਿੰਦਾ ਏ ਬਿਲਕੁਲ ਸਹੀ ਗੱਲ ਹੈ ਘੋੜਾ ਤਾਂ ਉਸੇ ਦੀ ਹੁੰਦਾ ਜਿਹਦੇ ਹੱਥ ਚੋਦੀਆਂ ਬਾਗਾ ਹੋਣ ਘੋੜਾ ਤਾਂ ਨਹੀਂ ਮੈਨੂੰ ਮਿਲਣਾ ਹੁਣ ਕਹਿੰਦਾ ਪਰ ਮੇਰੀ ਇੱਕ ਬੇਨਤੀ ਹੈ ਮੇਰਾ ਮੇਰੀ ਇੱਕ ਛੋਟੀ ਜੀ ਬੇਨਤੀ ਹੈ ਤੁਸੀਂ ਇਹ ਸਟੋਰੀ ਦੱਸਿਓ ਨਾ ਕਿਸੇ ਨੂੰ ਕਿ ਤੁਸੀਂ ਮੈਥੋਂ ਘੋੜਾ ਕਿਵੇਂ ਖੋਇਆ ਸੀ ਉਹ ਡਾਕੂ ਹੱਸ ਪਿਆ ਕਹਿੰਦਾ ਇਹਦੇ ਨਾਲ ਕੀ ਫਰਕ ਪੈਂਦਾ ਦੱਸਿਓ ਇਹ ਨਾ ਦੱਸਿਓ ਕਹਿੰਦਾ ਜੀ ਤੁਸੀਂ ਦੱਸਤਾ ਨਾ ਫਿਰ ਫਿਊਚਰ ਦੇ ਵਿੱਚ ਪਵਿੱਖ ਦੇ ਵਿੱਚ ਲੋਕ ਸੱਚੀ ਮੁੱਚੀ ਦੇ ਗਰੀਬਾਂ ਤੇ ਮਸਕੀਨਾ ਤੇ ਬਿਮਾਰਾਂ ਤੇ ਬਜ਼ੁਰਗਾਂ ਤੇ ਯਕੀਨ ਕਰਨੋਂ ਹਟ ਜਾਣਗੇ ਯਾਰ ਕਿ ਕਿਤੇ ਉਹੀ ਨਾ ਹੋਵੇ ਯਾਰ ਜਿਹੜਾ ਘੋੜਾ ਖੋਕੇ ਲੈ ਗਿਆ ਸੀ ਇਹ ਸਾਧ ਸੰਤ ਨੇ ਜਿਹੜੇ ਆਪਣਾ ਸਾਰਾ ਕੁਝ ਦੇ ਕੇ ਵੀ ਇਨਸਾਨੀਅਤ ਨੂੰ ਬਚਾ ਲੈਂਦੇ ਨੇ ਐਹਾਂ ਦੀਆਂ ਚੀਜ਼ਾਂ ਆਪਣੇ ਬੱਚਿਆਂ ਨੂੰ ਤੁਸੀਂ ਦੱਸੋਗੇ ਕਿਸੇ ਨਾ ਕਿਸੇ ਦੇ ਕੰਨ 'ਚ ਪੈ ਗਈ ਤਕ ਤਕ ਟ ਇਹ ਗੱਲ ਉਹਦੇ ਮਾਈਂਡ ਚ ਰਹੂਗੀ ਕਿ ਮੈਨੂੰ ਇੱਕ ਟੀਚਰ ਨੇ ਮੈਨੂੰ ਐਦਾਂ ਕਿਹਾ ਸੀ ਸਵਾਜ ਸੰਗਰੂਰ ਚ ਆਏ ਆ ਸੰਗਰੂਰ ਸਾਡੀ ਆਪਣੀ ਕਰਮ ਭੂਮੀ ਹੈ ਜਨਮ ਭੂਮੀ ਹੈ ਤੇ ਕੇਜੀਵਲ ਸਾਹਿਬ ਦਾ ਮੈਂ ਸਵਾਗਤ ਵੀ ਕਰਦਾ ਸੰਗਰੂਰ ਪਹੁੰਚਣ ਤੇ ਤੇ ਨਾਲ ਨਾਲ ਅੱਜ ਦੇ ਇਸ ਖੁਸ਼ੀ ਦੇ ਫੰਕਸ਼ਨ ਚ ਉਹਨਾਂ ਦਾ ਖਰਮਗਦਮ ਕਰਦਾ ਇਸ ਤਰ੍ਹਾਂ ਦੇ ਫੰਕਸ਼ਨ ਹੁੰਦੇ ਰਹਿਣ ਲਗਦੇ ਰਹਿਣ ਖੁਸ਼ੀ ਦੇ ਮੇਲੇ ਮਿਲਦਿਆਂ ਰਹਿਣ ਵਧਾਈਆਂ ਸੋ ਇਸ ਕਰਕੇ ਕਦੇ ਨਿਯੁਕਤੀਆਂ ਪੱਤਰ ਕਦੇ ਅਪੁਆਇੰਟਮੈਂਟਸ ਕਦੇ ਕੱਸੀਆਂ ਦੇ ਪਾਣੀ ਕਦੇ ਸਾਡੇ ਵਪਾਰ ਦੇ ਵਾਦੇ ਐਸੇ ਤਰ੍ਹਾਂ ਪੰਜਾਬ 'ਚ ਚੱਲਦੇ ਰਹਿਣ ਤੁਸੀਂ ਜੋ ਜ਼ਿੰਮੇਵਾਰੀ ਦਿੱਤੀ ਐ ਤੁਹਾਨੂੰ ਵਾਦਾ ਕੀਤਾ ਸੀ ਕਿ ਜੋ ਪੈਨ ਦੇਵੋਗੇ ਤੁਹਾਡੇ ਹੱਕ 'ਚ ਚੱਲੂਗਾ ਚੇਲੇ ਚਪਟਿਆਂ ਦੇ ਜਾ ਫਿਰ ਆਪਣੇ ਕੋਈ ਰਿਸ਼ਤੇਦਾਰਾਂ ਦੇ ਹੱਕ ਚ ਨਹੀਂ ਚੱਲੂਗਾ ਜਦੋਂ ਚੱਲੂਗਾ ਤੁਹਾਡੇ ਹੱਕ ਚ ਚੱਲੂਗਾ ਕਈ ਵਾਰੀ ਟਾਈਮ ਲੱਗ ਜਾਂਦਾ ਹੈ ਕਈ ਚੀਜ਼ਾਂ ਨੂੰ ਟਾਈਮ ਲੱਗ ਜਾਂਦਾ ਤਾਂ ਮੈਨੂੰ ਆਉਣੇ ਅਜੇ ਉਤਰੇ ਇੱਥੇ ਤਾਂ ਮੈਨੂੰ ਕੇਜਰੀਵਾਲ ਸਾਹਿਬ ਕਹਿੰਦੇ ਇਹ ਘਰ ਆਪਕਾ ਹੈ ਨਾ ਮੈਂ ਕਿਹਾ ਹਾਂਜੀ ਕਹਿੰਦੇ ਆਪਕਾ ਹੀ ਹੈ ਨਾ ਮੈਨੇ ਕਿਹਾ ਹਾਂਜੀ ਮੇਰਾ ਹੈ ਕਰਾਏ 'ਤੇ ਤੇ ਕਹਤੇ ਆਪਕਾ ਨਹੀਂ ਲਿਆ ਨਹੀਂ ਤਾਂ मैंने कहा जी किराएदार कहना ना मैं बेचना है ना तेन इत निकल सो उस बंदी जगह बस वो कहता है कि मकान तो आठ कमरों का जरूर होता है बंदा तो एक कमरे में सोता है बाकी मकान में उसका गरूर सोता है सो so, इस करके ਸੋਣਾ 19 ਜਗ੍ਹਾ ਤੇ ਰੋਟੀ 19 ਖਾਣੀਆਂ ਨੇ ਜੇ ਕਿਸੇ ਦਾ ਭਲਾ ਕਰ ਜਿਓਗੇ ਤਾਂ ਜਿਆਦਾ ਦੁਆਵਾਂ ਮਿਲ ਜਾਂਦੀਆਂ ਨੇ ਔਰ ਪਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਹਾ ਪਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਦੁਆ ਇਹ ਸਿੱਧੇ ਬਾਈਪਾਸ ਨਹੀਂ ਹੈ ਕੋਈ ਇਹ ਸਿੱਧੀਆਂ ਲਾਈਨਾਂ ਨੇ ਐਸੇ ਤਰ੍ਹਾਂ ਪਰਮਾਤਮਾ ਸਾਨੂੰ ਬਲ ਬਖਸ਼ਦਾ ਰਵੇ ਅਸੀਂ ਕੰਮ ਕਰਦੇ ਰਹੀਏ ਤੁਹਾਨੂੰ ਬਲ ਬਖਸ਼ਦਾ ਰਵੇ ਤੰਦਰੁਸਤ ਰਹੋ ਐਸੇ ਤਰ੍ਹਾਂ ਵਿਦਿਆ